ਹੇ ਮੇਰੇ ਮਿੱਤਰੋ, ਤੁਸੀਂ ਧਿਆਨ ਨਾਲ ਸੁਣੋ। ਇਹ ਵਕਤ, ਇਹ ਸਮਾਂ, ਇਹ ਮਨੁੱਖਾ ਜਨਮ ਪ੍ਰਭੂ ਪਿਆਰਿਆਂ ਦੀ ਸੇਵਾ ਕਰਨ ਵਾਸਤੇ ਮਿਲਿਆ ਹੈ। ਹੇ ਮੇਰੇ ਮਨਾ, ਤੂੰ ਗੁਰੂ ਨੂੰ ਮਿਲ ਕੇ, ਸਤਿਗੁਰੂ ਜੀ ਨੂੰ ਮਿਲ ਕੇ ਆਪਣੀ ਜ਼ਿੰਦਗੀ ਦਾ ਇਹ ਕਾਜ ਸਵਾਰ ਲੈ, ਜਿਸ ਕਾਜ ਵਾਸਤੇ ਤੈਨੂੰ ਰੱਬ ਨੇ ਮਨੁੱਖਾ ਦੇਹੀ ਦਿੱਤੀ ਹੈ। ਮੈਲੇ ਪਾਣੀ ਉੱਤੇ ਜਿੰਨੀ ਬਾਰਿਸ਼ ਜ਼ਿਆਦਾ ਹੋਵੇਗੀ, ਮੈਲੇ ਪਾਣੀ ਤੋਂ ਬਾਅਦ ਉੱਥੇ ਨਿਰਮਲ ਪਾਣੀ ਨੇ ਖਲੋਣਾ ਹੀ ਹੈ। ਇਹ ਵੀ ਤਾਂ ਭਾਂਡਾ ਹੈ। ਜਿੰਨੀ ਇਹਦੇ ਤੇ ਨਿਰਮਲਤਾਈ ਗੁਣਾਂ ਦੀ ਬਾਰਿਸ਼ ਹੋਵੇਗੀ, ਇਹਦੇ ਵਿੱਚੋਂ ਮਲੀਨਤਾ ਆਪਣੇ ਆਪ ਜਾਣੀ ਹੈ। ਮੇਰੀ ਗੱਲ ਸੁਣ ਲਓ ਮਿੱਤਰੋ, ਸੇਵਾ ਕਰੋਗੇ ਸੰਤ ਮਹਾਂਪੁਰਖ ਗੁਰਮੁਖਾਂ ਦੀ ਸੰਗਤ ਦੀ, ਤੇ ਲਿਖ ਕੇ ਦੇ ਦਿੱਤਾ, ਨੇਕ ਨੀਤੀ ਨਾਲ ਤੁਸੀਂ ਕਰੋ, ਰੱਬ ਦੀ ਦਰਗਾਹ ਵਿੱਚ ਥਾਂ ਬਣੇਗੀ। ਇਹਦੇ ਵਿੱਚ ਹੀ ਬੰਦੇ ਸੀ ਫਸੇ, ਨਹੀਂ ਜੀ ਅੱਗੇ ਕਿਸੇ ਨੇ ਪੁੱਛਣਾ ਜੀ, ਇਹ ਤਾਂ ਐਵੇਂ ਗੱਪਾਂ ਨੇ ਜੀ। ਫਿਰ ਸੱਚੀ ਮੁੱਚੀ ਮਨ ਨੂੰ ਡਰ ਲੱਗਦਾ, ਸੱਚੇ ਪਾਤਸ਼ਾਹ ਤੇਰੀ ਬਾਣੀ 'ਚ ਗੱਪ ਨਹੀਂ, ਸਾਨੂੰ ਸਮਝ ਨਹੀਂ। ਗੁਰਮੁਖੋ, ਸੇਵਾ ਕਰਮ ਵੀ ਹੈ, ਸੇਵਾ ਕਰੈਕਟਰ ਵੀ ਹੈ। ਜਿੰਨਾ ਸੇਵਾ ਕਰਦਿਆਂ ਬੰਦਾ ਜ਼ਬਾਨ ਤੇ ਕੰਟਰੋਲ ਕਰ ਲੈਣਾ, ਤੁਸੀਂ ਦੇਖਿਓ ਫਿਰ ਭਾਅ ਕਿੰਨੇ ਕੁ ਲੱਗਦੇ। ਫਿਰ ਗੁਰਮੁਖੋ ਨੂੰ ਸਿਖਾਉਣ ਦੀ ਲੋੜ ਨਹੀਂ ਪੈਂਦੀ, ਉਹ ਮਾੜੇ ਪਾਸੇ ਨਾ ਜਾਈਂ, ਕਿਉਂਕਿ ਸੇਵਾ ਵਿੱਚੋਂ ਨਿਕਲਿਆ ਹੋਇਆ ਕਰੈਕਟਰ ਉਹਨੂੰ ਮੰਦੇ ਪਾਸੇ ਪੈਰ ਰੱਖਣ ਹੀ ਨਹੀਂ ਦਿੰਦਾ। ਸੇਵਾ ਸਿਰਫ ਫਿਜ਼ੀਕਲ ਵਰਕ ਨਹੀਂ, ਫਿਜ਼ੀਕਲ ਵਰਕ ਸਰੀਰਕ ਕੰਮ ਹੋਣ ਦੇ ਬਾਵਜੂਦ ਇਹ ਸੁਰਤ ਦੀ ਉਡਾਰੀ ਹੈ। ਇਧਰ ਸਰੀਰ ਸ਼ਮਸ਼ਾਨ ਘਾਟ ਨੂੰ ਜਾਏ ਤੇ ਸੁਰਤ ਵਡਿਆਈ ਕਰਦੀ ਕਰਦੀ ਵੱਡੇ ਦੇ ਘਰ ਵਿੱਚ ਚਲੀ ਜਾਏ। ਸੱਚੀ ਲਓ, ਕਥਾ ਵੀ ਕਰਨੇ ਆ, ਠੀਕ ਹੈ, ਜਿਹੜਾ ਸਵਾਦ ਗੁਰੂ ਰਾਮਦਾਸ ਦੇ ਭਾਂਡਿਆਂ 'ਚ ਨਾ ਜੀ ਵਾਹਿਗੁਰੂ, ਉਹ ਸਵਾਦ ਨਹੀਂ ਕਿਤੋਂ ਲੱਭਦਾ। ਉੱਥੇ ਕੋਈ ਤਨਖਾਹਦਾਰ ਨਹੀਂ ਭਾਂਡੇ ਮਾਂਜਣ 'ਚ, ਇੱਕ ਸੇਵਾਦਾਰ ਖਲੋਤਾ ਹੋਣਾ ਗਲ 'ਚ ਬਿੱਲਾ ਪਾ ਕੇ ਵੀ ਦੂਰ। ਮੈਂ ਗੁਰੂ ਰਾਮਦਾਸ ਤੇ ਭਰੋਸਾ ਕਰਕੇ ਕਹਿਣਾ, ਜਿੰਨਾ ਮਰਜ਼ੀ ਸਰੀਰ ਕਮਜ਼ੋਰ ਹੋਵੇ, ਥੱਕਿਆ ਟੁੱਟਿਆ ਹੋਵੇ, ਤੁਸੀਂ 4 ਘੰਟੇ ਵੀ 20-20 ਥਾਲੀਆਂ ਹੱਥ ਤੇ ਰੱਖੀ ਜੋ, ਹੱਥ ਥੱਕਦੀ ਕੋਈ ਨਹੀਂ। ਕਿਹੜੀ ਚੀਜ਼ ਜਿਹੜੀ ਉੱਥੇ ਵਰਤਦੀ ਏ? ਮੈਂ ਫਿਰ ਬੇਨਤੀ ਕਰਾਂਗਾ, ਪ੍ਰੈਕਟੀਕਲ ਕਰਕੇ ਦੇਖਿਓ, ਇਹ ਗੱਲਾਂ ਨਾਲ ਨਹੀਂ। ਬੱਚੇ ਨੇ ਜਦੋਂ ਆਪ ਜੀ ਹੱਥੀਂ ਸੇਵਾ ਕਰਨ ਲਈ ਆਉਂਦੇ ਹੋ, ਉਹਨਾਂ ਨਾਲ ਕਹੋ ਬੇਟਾ ਆਪਾਂ ਇੰਨਾ ਸਮਾਂ ਸਿਮਰਨ ਕਰਨਾ। ਜਿਹਦੇ ਨਾਲ ਲੱਗਾ ਹੈ, ਜੇ ਗੁਰੂ ਨਾਨਕ ਸਾਹਿਬ ਦੀ ਸੇਵਾ ਕਰ ਰਿਹਾ ਹੈ, ਗੁਰੂ ਘਰ ਦੀ ਸੇਵਾ ਕਰ ਰਿਹਾ, ਜਿਹਦੀ ਸੇਵਾ 'ਚ ਲੱਗਾ ਹੈ, ਸਵਾਦ ਤਾਂ ਸੇਵਾ ਕਰਦਾ ਕਰਦਾ ਅੰਦਰੋਂ ਉਹਦੇ ਨਾਲ ਮਿਲ ਜਾਏ। ਕਿ ਸਿੱਖੋ, ਤੁਸੀਂ ਉਹਨਾਂ ਨੂੰ ਨਾ ਗਾਓ ਜਿਹੜੇ ਰੱਬ ਨੂੰ ਗਾਉਂਦੇ ਨੇ, ਤੁਸੀਂ ਸਿੱਧਾ ਪਰਮਾਤਮਾ ਨੂੰ ਕਹੋ। ਤੁਸੀਂ ਦੇਵ ਪੂਜਾ ਮਤ ਕਰੋ, ਤੁਸੀਂ ਦੇਵਾਦ ਦੇਵ ਪਰਮਾਤਮਾ ਦੀ ਬੰਦਗੀ ਕਰੋ। ਕਰਮ ਹੈ, ਪਰ ਗੁਰੂ ਨਾਨਕ ਸਾਹਿਬ ਨੇ ਇੱਕ ਹੋਰ ਬਖਸ਼ਿਸ਼ ਦਿੱਤੀ, ਕਹਿਣ ਲੱਗੇ ਕਿਰਪਾ। ਜਿੱਥੇ ਕਿਰਪਾ ਵਰਤ ਜਾ ਉੱਥੇ ਕਰਮਾਂ ਦਾ ਖਾਤਮਾ ਕਰਕੇ ਰੱਖ ਦਿੰਦੀ ਹੈ। ਅਸੀਂ ਜਦੋਂ ਕੁਝ ਮਿਲ ਜਾਂਦਾ ਹੈ ਨਾ, ਉਦੋਂ ਅੱਖਾਂ ਬਦਲ ਜਾਂਦੀਆਂ ਨੇ ਸਾਡੀਆਂ। ਖੂਨ ਦੇ ਰਿਸ਼ਤੇ ਵਿੱਚ ਵੀ ਕੌੜੀ ਸਚਾਈ ਹੈ। ਜਿਨ੍ਹਾਂ ਲੋਕਾਂ ਦੀ ਆਪ ਜੀ ਮਦਦ ਕਰਦੇ ਹੋ, ਹੋ ਸਕਦਾ ਉਹਨਾਂ ਵਿੱਚ ਆਪਾਂ ਵੀ ਸ਼ਾਮਲ ਹੋਈਏ। ਜਿੰਨੀ ਦੇਰ ਤੱਕ ਮਦਦ ਕਰਦੇ ਹੋ, ਉਹ ਆਉਂਦੇ ਜਾਂਦੇ ਆ, ਮਿਲਦੇ ਆ। ਲੁਧਿਆਣੇ ਕਥਾ ਕਰਦਾ ਗੁਰਦੁਆਰੇ, ਉੱਥੇ ਬੰਦਾ ਕੋਈ ਰਾਤੀ ਸਟਿੱਕਰ ਛਪਾ ਕੇ ਰੱਖ ਗਿਆ ਗੋਲਕ ਅੱਗੇ, ਕਹਿੰਦਾ, "ਨੇਕੀ ਕਰ ਜੁੱਤੇ ਖਾ, ਮੈਨੇ ਖਾਏ ਤੂੰ ਵੀ ਖਾ।" ਖੌਰੇ ਵਿਚਾਰਾ ਦੁਖੀ ਜ਼ਿਆਦਾ ਹੋਵੇਗਾ ਲੱਗਦਾ। ਮਸਕੀਨ ਸਾਹਿਬ ਨੇ ਆਪਣੀ ਜੀਵਨ ਕਹਾਣੀ 'ਚ ਬਕਾਇਦਾ ਲਿਖਿਆ ਹੈ। ਅੰਤਲੇ ਸਮੇਂ ਜੋ ਲਿਖਾਇਆ, ਉਹਨਾਂ ਨੇ ਕਿਹਾ, ਜਿਨ੍ਹਾਂ ਲੋਕਾਂ ਨੂੰ ਮੈਂ ਆਪਣੀ ਜ਼ਿੰਦਗੀ ਵਿੱਚ ਤੀਰ ਚਲਾਉਣ ਦੀ ਜਾਚ ਸਿਖਾਈ, ਵਿੱਦਿਆ ਦਿੱਤੀ, ਜਿੱਦਣ ਉਹ ਚੰਗੇ ਬੁਲਾਰੇ ਬਣ ਗਏ, ਉਹਨਾਂ ਸਭ ਤੋਂ ਪਹਿਲਾਂ ਤੀਰ ਮੇਰੇ ਸੀਨੇ ਵਿੱਚ ਹੀ ਮਾਰੇ। ਉਹ ਆਵਾਜ਼ ਮਾਰ ਕੇ ਕਹਿੰਦਾ, "ਓ ਭਰਾਵਾ, ਮੈਂ ਤੈਨੂੰ ਕਹਿਣਾ ਕੁਝ ਨਹੀਂ, ਤੂੰ ਜੁੱਸੇ ਕਰਕੇ ਮੇਰੇ ਤੋਂ ਤਕੜਾ ਹੈ, ਪਰ ਘੱਟੋ ਘੱਟ ਮੈਨੂੰ ਮੂੰਹ ਤਾਂ ਦਿਖਾ ਜਾ, ਮੈਨੂੰ ਪਹਿਚਾਣ ਆ ਜਾ, ਮੈਂ ਭਲਾ ਤੇਰਾ ਕਿੱਦਣ ਕੀਤਾ ਸੀ।" ਕਿਉਂਕਿ ਭਲੇ ਵਾਲੇ ਧੱਕੇ ਮਾਰਦੇ ਹੁੰਦੇ ਆ। ਗੁਰਮੁਖੋ, ਜਦੋਂ ਕੋਈ ਸਿੰਘ ਜਾਂ ਸੰਗਤ ਇਹ ਸੇਵਾ ਕਰਦੇ ਆ, ਕੋਈ ਮਦਦ ਕਰਦੇ ਨੇ, ਮੇਰਾ ਸੁਭਾਅ ਹੈ, ਮੈਂ ਉਹ ਗੱਲ ਚੇਤੇ ਕਰਕੇ ਉਹਨਾਂ ਦਾ thanks ਕਰਨਾ, ਸ਼ੁਕਰਾਨਾ ਕਰਨਾ। ਤੇ ਇੱਕ ਵਾਰੀ ਮੈਨੂੰ ਕਿਸੇ ਸੱਜਣ ਕਿਹਾ, "ਭਾਈ ਸਾਹਿਬ, ਵਾਰ-ਵਾਰ ਕਿਉਂ ਕਹਿੰਦੇ ਹੋ?" ਮੈਂ ਕਹਿੰਦਾ, ਜਿਹਨੂੰ ਦ੍ਰਿਸ਼ਟਮਾਨ ਦਾ thanks ਕਰਨ ਦੀ ਜਾਚ ਨਹੀਂ, ਉਹ ਅਦ੍ਰਿਸ਼ਟ ਦਾ ਕਦੋਂ ਕਰੇਗਾ? ਉਹ ਕਹਿੰਦੀ ਹੈ, ਉਹ ਜੁੱਤੀ ਪਾਈ, ਉਹਦਾ ਵੀ ਧੰਨਵਾਦ ਕਰੋ, ਬਿਸਤਰੇ ਦਾ ਵੀ ਕਰੋ। ਉਹਦਾ ਮਤਲਬ ਸਿਰਫ ਇੰਨਾ ਕੁ ਹੈ ਕਿ ਬੰਦੇ ਨੂੰ ਕਿਸੇ ਦਾ ਅਹਿਸਾਨ ਭੁਲਾਉਣ ਵਾਲੀ ਬਿਰਤੀ ਨਾ ਆਵੇ। ਆਸ ਬੜੀ ਸੀ, ਮੈਂ ਆਹ ਬਣਾਂਗਾ, ਮੈਂ ਆਹ ਕਰਾਂਗਾ, ਆਹ ਬਣਾਂਗਾ। ਕਹਿੰਦੇ ਜਦੋਂ ਮੌਤ ਆਈ ਨੇ ਨਾ, ਉਹਨੇ ਸਾਰੇ ਦਰਵਾਜ਼ੇ ਉਹ ਤੋੜ ਕੇ ਮਾਰੇ। ਕੁਝ ਬੰਦੇ ਐਸੇ ਨੇ ਜਿਹੜੇ ਵਿਰੋਧੀ ਬਣ ਕੇ ਹੀ ਵਿਰੋਧ ਕਰਦੇ ਨੇ, ਕੁਝ ਬੰਦੇ ਐਸੇ ਨੇ ਜਿਹੜੇ ਨੁਕਤਾਚੀਨ ਬਣ ਕੇ ਸੁਹਿਰਦਤਾ ਨਾਲ ਵਿਰੋਧ ਕਰਦੇ ਆ। ਆਪਾਂ ਤਾਂ ਇਹੀ ਕਹਿੰਦੇ, ਲੋਕ ਪਰਲੋਕ ਦਾ ਮਾਲਕ, ਮੈਂ ਵੀ ਕਹਿਣਾ, ਪਰ ਗੁਰੂ ਗ੍ਰੰਥ ਸਾਹਿਬ ਕਹਿੰਦਾ ਨਹੀਂ, ਗੁਰੂ ਨਾਨਕ ਕਰੋੜਾਂ ਬ੍ਰਹਮੰਡਾਂ ਦਾ ਮਾਲਕ ਹੈ। ਦੋਵਾਂ ਤੇ ਕਾਂਟਾ ਮਾਰਤਾ। ਮੰਨ ਲਓ ਆਪਸ਼ਨ ਆ ਗਿਆ ਜੀ, ਤੁਸੀਂ ਜੇ ਸਿਮਰਨ ਕਰਦੇ ਹੋ ਸਵਰਗ ਜਾਣਾ ਚਾਹੁੰਦੇ ਹੋ ਕਿ ਨਰਕ? ਉਹਨੇ ਦੋਨਾਂ ਤੇ ਕਾਂਟਾ ਮਾਰਤਾ, ਕਹਿੰਦਾ ਦੋਵੇਂ ਖੰਡਨ, ਕਿੱਥੇ ਜਾਣਾ ਹੈ? ਮੈਨੂੰ ਗੁਰੂ ਨਾਨਕ ਸਾਹਿਬ ਦੇ ਚਰਨ ਕਮਲ ਬਖਸ਼ ਦਿਓ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਗੁਰੂ ਘਰ ਦੇ ਵਿੱਚ ਵਕਤ ਲੱਗੇ, ਭਾਵੇਂ ਮੱਥੇ ਟੇਕਣ ਆਓ, ਗੁਰਦੁਆਰੇ ਦੇ ਸੰਗਤ ਜ਼ਰੂਰ ਕਰਿਆ ਕਰੋ। ਬੰਦਗੀ ਵਰਗਾ ਆਰਡਰ ਕਿਤੇ ਚੱਲਦਾ ਜੀ? ਭਾਈ ਨੰਦ ਲਾਲ ਸਾਹਿਬ ਕਹਿੰਦੇ ਆ, ਤੂੰ ਬੰਦਗੀ ਕਰਕੇ ਵੇਖ, ਸਮੁੰਦਰ ਦੀ ਤਹਿ ਤੋਂ ਲੈ ਕੇ ਅਸਮਾਨ ਤੱਕ ਹਰ ਤਾਕਤ ਤੇਰੇ ਅੱਗੇ ਝੁਕ ਜਾਏਗੀ, ਤੂੰ ਨੀਅਤ ਰਾਸ ਕਰਕੇ ਬੰਦਗੀ ਕਰ। ਕਿਉਂਕਿ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਜਿਹੜਾ ਬੰਦਗੀ ਕਰਨ ਵਾਲਾ ਧਰਮਰਾਜ ਉਹ ਤੋਂ ਡਰਦਾ ਹੈ। ਜਿਹੜਾ ਬੰਦਗੀ ਵਾਲਾ ਜਦੋਂ ਲੱਗਦਾ ਵੀ ਇੰਨੀ ਬਾਣੀ ਪੜ੍ਹਦਾ ਗੁੱਸੇ 'ਚ, ਉਹਦਾ ਗੁੱਸਾ ਇਸ ਤਰ੍ਹਾਂ ਜਿਵੇਂ ਪਾਣੀ ਤੇ ਲਕੀਰ ਹੈ। ਕਦੀ ਲਕੀਰ ਪਾਣੀ ਤੇ ਟਿਕਦੀ ਦੇਖੀ?